ਚੋਬਰੋ ਜੀ, ਕਬੂਤਰ ਲੈ ਆਂਦੇ ਜੀ ਆਪਾਂ ਡੱਬੇ ਦੇ ਵਿੱਚ ਸਰਪ੍ਰਾਈਜ਼। ਬਹੁਤ ਘੈਂਟ ਕਬੂਤਰ ਆ ਜੀ, ਸੱਤ ਕਬੂਤਰ ਆ ਘੱਟੋ ਘੱਟ, ਛੇ ਆ, ਪਤਾ ਨਹੀਂ ਸੱਤ, ਇੰਨੇ ਕੀ ਆ, ਗਿਣੇ ਨਹੀਂ ਆਪਾਂ। ਤੇ ਹੁਣ ਛੱਡਦੇ ਆ ਇੱਕ ਇੱਕ ਕਰਕੇ, ਤੁਹਾਨੂੰ ਵਿਖਾਉਣੇ ਕਿਹੋ ਜਿਹਾ। ਤੇ ਮੁੰਡਿਆ ਪਾਸੇ ਹੋ ਜਾ, ਮੈਨੂੰ ਇੱਥੇ ਬਹਿਣ ਦੇ। ਬਈ ਕੀ ਹਾਲ ਚਾਲ ਸਾਰਿਆਂ ਦਾ, ਉਮੀਦ ਕਰਦਾ ਠੀਕ ਹੋਵੋਗੇ। ਤੇ ਆਜੋ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆ ਜੀ। ਅੱਜ ਆਪਾਂ ਉਡਾਉਣੇ ਆ ਡੱਬਾ ਬੱਚਾ, ਜਿਹੜਾ ਮਤਲਬ ਦੋ ਬੱਚੇ ਲਿਆਂਦੇ ਸੀਗੇ ਅਮਰਪਾਲ ਤੋਂ ਉਹ, ਠੀਕ ਆ ਬਈ। ਨਵਾਂ ਕਬੂਤਰ ਉਡਾਇਆ ਨਹੀਂ ਅੱਜ ਤੱਕ, ਨਾਲੇ ਨਵੇਂ ਕਬੂਤਰ ਵੀ ਲਿਆਂਦੇ ਆ, ਉਹ ਵੀ ਵਿਖਾਉਣੇ ਆ। ਪਹਿਲਾਂ ਇੱਕ ਨਵਾਂ ਕਬੂਤਰ ਛਤਰੀ ਤੇ ਬੰਨ੍ਹ ਦਿੰਦੇ ਆ, ਜਿਸ ਹਿਸਾਬ ਨਾਲ ਮਤਲਬ ਉਹਨੂੰ ਵੇਖ ਕੇ ਕਬੂਤਰ ਪੁੱਠਾ ਆ ਜੇ। ਸਾਰਿਆਂ ਤੋਂ ਪਹਿਲਾਂ ਕਬੂਤਰ ਵਿਖਾਉਣੇ ਆ ਜੀ, ਫਿਰ ਉਡਾਉਣੇ ਆ ਜੀ। ਪਹਿਲਾਂ ਜੀ ਗੇਟ ਖੋਲਦੇ ਆ ਜੀ, ਫਿਰ ਤੁਹਾਨੂੰ ਕਬੂਤਰ ਵਿਖਾਉਣੇ ਆ ਜੀ। ਆਹ ਡੱਬਾ ਪਿਆ ਜਿਹੜਾ ਕੱਲ੍ਹ ਲਿਆਂਦੇ, ਜਿਹਦੇ ਚ ਕਬੂਤਰ ਜੀ, ਠੀਕ ਆ ਬਈ। ਪਾਣੀ ਪੂਣੀ ਬਦਲ ਦਿੰਨੇ ਆ ਨਾਲੇ ਆਪਾਂ ਹੁਣੇ ਜੀ, ਮੁੜ ਕੇ ਉਡਾਵਾਂਗੇ ਜੀ ਕਬੂਤਰ ਜੀ। ਆਹ ਦੇਖੋ ਜੀ, ਕਬੂਤਰ ਕਬੂਤਰ ਕਰਤੇ ਜੀ ਖੁੱਡੇ 'ਚ ਆਪਾਂ। ਦੋ ਤਾਂ ਬੈਠੇ, ਉਹ ਤਾਂ ਗੈਂਗਸਟਰ ਹੈਗੇ ਆ ਜੀ ਖੁੱਡੇ ਦੇ, ਐਵੇਂ ਕਹਿੰਦੇ ਵੀ ਕੋਈ ਨੇੜੇ ਨਾ ਲੱਗ ਜੇ ਸਾਡੇ ਜੀ। ਤੇ ਆਪਾਂ ਕਬੂਤਰ ਕਿਹੜੇ ਉਡਾਉਣੇ ਆ ਜੀ, ਤੁਹਾਨੂੰ ਦੱਸ ਦਿੰਨੇ ਆ ਆਪਾਂ। ਆਓ ਬਾਕੀ ਨਵੇਂ ਕਬੂਤਰ ਵੀ ਵਿਖਾ ਦਿੰਨੇ ਆ ਜੀ, ਠੀਕ ਆ ਬਈ। ਬਈ ਆਹ ਦੇਖੋ ਜੀ ਕਾਲਾ ਚੀਨਾ, ਉਹ ਨਵਾਂ ਲਿਆਂਦਾ, ਆ ਵੀ ਨਵਾਂ ਲਿਆਂਦਾ ਜੀ, ਨਾਲ ਕਾਲਾ ਜਿਹੜਾ, ਆ ਵੀ ਪੱਠੀ ਨਵੀਂ ਲਿਆਂਦੀ ਹੈ ਜੀ ਆਹ, ਠੀਕ ਆ ਚੋਬਰੋ। ਤੇ ਇੱਕ ਉਹ ਨਵਾਂ ਲਿਆਂਦਾ ਜੀ, ਠੀਕ ਆ ਬਈ। ਤੇ ਇੱਕ ਉਹ ਨਵਾਂ ਲਿਆਂਦਾ ਜੀ, ਉਂਗਲਾਂ ਨਾਲ ਵਿਖਾਤੇ ਮੈਂ, ਠੀਕ ਆ ਬਈ। ਬਾਕੀ ਇੰਸਟਾ ਤੇ ਰੀਲਾਂ 'ਚ ਚੈੱਕ ਕਰ ਲਿਓ ਕਬੂਤਰ ਜੀ। ਤੇ ਆਹ ਬੱਚਾ ਉਡਾਉਣਾ ਜੀ, ਕਹਿੰਦੇ ਆ ਇਹਨੂੰ ਕੱਢਣਾ ਖੁੱਡੇ ਚੋਂ ਬਾਹਰ ਅੱਜ ਆਪਾਂ, ਨਾਲ ਉਹ ਉਡਾਵਾਂਗੇ ਉਹਦਾ ਸਾਥੀ, ਤੇ ਨਾਲ ਉਤਲੇ ਆਪਣੇ ਦੋਨੇ ਗੈਂਗਸਟਰ, ਠੀਕ ਆ ਬਈ। ਜੀ ਛਤਰੀ ਜਿਹਦੇ ਤੇ ਬੱਚਾ ਲਾਉਣਾ ਜੀ, ਆ ਚਾਦਰ ਬੰਨ੍ਹਤੀ ਜੀ ਛਤਰੀ ਨਾਲ ਜੀ, ਗਲਤ ਕੰਮ ਕਰਤਾ ਇਹ। ਛਤਰੀ ਤਾਂ ਪਾ ਲਈ ਲੰਮੀ ਜੀ ਥੱਲੇ ਆਪਾਂ ਧਰਤੀ ਤੇ ਜੀ। ਹੁਣ ਕੱਢਦੇ ਆ ਜੀ ਬੱਚਾ ਜਿਹੜਾ ਬੰਨ੍ਹਣਾ ਤੇ ਫਿਰ ਜਿਹੜਾ ਛੱਡਣਾ, ਠੀਕ ਹੈ ਚੋਬਰੋ ਜੀ। ਬੱਚੇ ਦਾ ਸ਼ੌਂਕ ਵੀ ਕਰਾ ਦਾਂਗੇ ਨਾਲੇ ਤੁਹਾਨੂੰ। ਆਓ ਜੀ, ਛਤਰੀ ਤੇ ਬੰਨ੍ਹਤਾ ਜੀ ਜਨਾਬ ਨੂੰ, ਠੀਕ ਹੈ ਜੀ, ਚਿੱਟੀਆਂ ਵਾਲੇ ਨੂੰ। ਬਾਈ ਇੱਕ ਆਹ ਲਿਆਂਦਾ ਜੀ ਨਵਾਂ ਬੱਚਾ ਕਬੂਤਰ ਆਪਾਂ, ਠੀਕ ਆ ਜੀ। ਬਾਕੀ ਖੁੱਡੇ ਦੇ ਅੰਦਰ ਹੈ ਜੀ, ਦੱਸਿਓ ਕਮੈਂਟ ਕਰਕੇ ਕਿਵੇਂ ਆ ਜੀ। ਅੱਜ ਇਹਨੂੰ ਛਤਰੀ ਤੇ ਬੰਨ੍ਹ ਕੇ ਜੀ ਸਵੇਰੇ ਇਹਨੂੰ ਵੀ ਉਡਾਵਾਂਗੇ ਜੀ। ਹੁਣ ਜੀ ਭੈਣ ਚੋ ਡਿੱਗ ਪਏ ਸੀ ਜੀ। ਹੁਣ ਕੱਢ ਕੇ ਕਬੂਤਰ ਉਡਾਈਏ ਜੀ, ਸਟਾਰਟਿੰਗ ਕਰੀਏ ਜੀ 5 ਵਜੇ ਆਸ ਕਰਕੇ। ਤੇ ਹੁਣ ਜੀ ਉਡਾਈਏ ਜੀ ਇਹਨੂੰ, ਠੀਕ ਹੈ ਜੀ। ਨਾਲ ਛੱਡ ਦਈਏ, ਵੇਖੀ ਜਾ ਸਹੀ। ਚੱਲ ਵੀ ਹਾਸ਼, ਚਲੋ ਚਲੋ ਚਲੋ, ਹਾਸ਼। ਉਡਾ ਦੇ ਜੀ, ਉਡਾ ਤੇ ਕਬੂਤਰ ਜੀ। ਇਹ ਜੀ ਉੱਡ ਗਿਆ ਜੀ, ਉੱਡ ਗਿਆ, ਬਸ ਉੱਡ ਗਿਆ ਸੀ ਇਹ, ਮੈਨੂੰ ਲੱਗਦਾ ਬਹਿ ਗਿਆ ਸੀ ਬੇਰੀ ਤੇ। ਤੇ ਨਾਲ ਆਪਣੇ ਵਾਲੇ ਵੀ ਮੇਰੇ ਖਿਆਲ ਚ ਉਹੋ ਜਿਹੇ, ਤੁਹਾਨੂੰ ਪਤਾ ਹੀ ਹੈ। ਕਬੂਤਰ ਤਾਂ ਰਹਿ ਹੀ ਗਿਆ ਸੀ ਜੀ, ਇਹਨੂੰ ਛੱਡ ਦਈਏ। ਆ ਗਿਆ ਜੀ, ਇਹਦਾ ਵੀ ਦੇਖ ਲੈਂਦੇ ਅੱਜ ਬਈ। ਜਿਹੜਾ ਬੱਚਾ ਉਡਾਇਆ ਸੀ ਉਹ ਆ ਬਹਿ ਗਿਆ ਝੋਨੇ 'ਚ। ਹੁਣ ਇੱਥੋਂ ਦੀ ਗਿੱਲੀ ਥਾਂ ਫੜ ਵੀ ਨਹੀਂ ਸਕਦੇ, ਉਡਾ ਦਈਏ ਕਰਾਂ ਇੱਥੋਂ, ਉੱਡਦਾ ਵੀ ਨਹੀਂ ਮੇਰੇ ਸਾਲੇ ਦਾ। ਦੂਜੇ ਆਪਣੇ ਉਹ ਲੱਗ ਗਏ ਤਾਂ ਯਾਰ ਦੋਨੇ, ਤੇ ਇੱਕ ਨਾਲ ਦਾ ਇਹਦਾ ਪਤਾ ਨਹੀਂ ਉਹ ਵੀ ਬਹਿ ਬੂ ਗਿਆ ਕਿਤੇ। ਠੀਕ ਆ ਬਈ, ਭੈਣ ਚੋਦ ਨੂੰ ਉਡਾਈਏ ਇੱਥੋਂ। ਚੱਲ ਮੇਰੇ ਸਾਲਕਾਂ ਦੇ ਉੱਡ।
ਚੱਲ ਤੂੰ ਛਤਰੀ ਤੇ ਬਹਿ ਜਾ, ਤੈਨੂੰ ਮੈਂ ਖੁੱਡੇ 'ਚ ਹੀ ਤਾੜ ਦਿੰਦਾ ਭਰਾਵਾ, ਇੱਥੇ ਚਿੱਕੜ 'ਚ ਨਹੀਂ ਵੜਿਆ ਜਾਂਦਾ। ਮੈਂ ਪੱਠੇ ਕੁਤਰਨੇ ਆ। ਉੱਡ ਪਾ ਬਾਈ ਬਣ ਕੇ, ਬਾਈ ਬਣ ਕੇ ਉੱਡ ਪਾ, ਉੱਡ ਪਾ ਮੇਰੇ ਸਾਲੇ ਦਿਆ ਟੈਣਿਆ ਜੀ ਆ। ਉੱਡ ਪਾ ਮੇਰਾ ਸਾਲਾ, ਡਰਦਾ ਵੀ ਨਹੀਂ। ਇੰਨੇ ਚਿਰ 'ਚ ਨਾ ਮੇਰੇ ਵਾਲੇ ਕਬੂਤਰ ਕੋਲੇ ਨਹੀਂ ਖੜਨ ਦਿੰਦੇ ਸਾਲੇ, ਡਰ ਕੇ ਉਦੋਂ ਹੀ ਉੱਡ ਜਾਂਦੇ ਲਾਲ, ਭਾਵੇਂ ਬੇਰੀ ਤੇ ਬਹਿੰਦੇ ਆ। ਉੱਡ ਪਾ ਭੈਣ ਚੋਦਾ। ਨਾਲ ਦਾ ਆ ਬੈਠਾ ਵੀ ਮੇਰਾ ਸਾਲੇ ਦਾ, ਇੱਥੇ ਆਣ ਕੇ ਬਹਿ ਗਿਆ ਜੀ, ਝੋਨੇ 'ਚ ਉੱਡਿਆ ਤਾਂ। ਤੇ ਹੁਣ ਇਹਨੂੰ ਇੱਥੋਂ ਵੀ ਉਡਾਈਏ, ਛਤਰੀ ਤੇ ਬਹਿ ਜੇ ਤੇ ਲਾਹ ਦਈਏ ਥੱਲੇ। ਨਾਲ ਇੱਕ ਹੋਰ ਕਬੂਤਰ ਬੰਨਿਆ ਹੋਇਆ ਸੀ ਛਤਰੀ ਤੇ, ਆਪਣੇ ਵਾਲੇ ਤਾਂ ਤਾਂ ਲੱਗ ਗਏ ਝੋਟੇ। ਇੱਥੋਂ ਉਡਾਤਾ ਜੀ ਮੈਂ, ਆ ਗਿਆ ਨਾਲ ਦਾ ਵੀ ਉਡਾਤਾ ਇਹਦੇ, ਉਹ ਤਾਂ ਪਰਾਂ ਨੂੰ ਗਿਆ ਜੀ। ਉਹ ਆ ਆਉਂਦਾ, ਠੀਕ ਹੈ, ਜਿਹੜਾ ਝੋਨੇ 'ਚ ਬੈਠਾ ਸੀ ਉਹ ਰਿਹਾ, ਉਹ ਜਾਂਦਾ, ਤੇ ਨਾਲ ਦਾ ਇਹਦਾ ਉਹ ਰਿਹਾ। ਚਾਰ ਕਬੂਤਰ ਉੱਡੀ ਜਾਂਦੇ ਆਪਣੇ। ਹੁਣ ਵੇਹਨੇ ਆ ਜੀ ਕਿੰਨਾ ਚਿਰ ਉੱਡਦੇ ਆ ਇਹ। ਫਿਲਹਾਲ ਗਾਇਜ਼ ਗਜਾਉਣੇ ਸੀਗੇ ਟ੍ਰੇਲਰ ਤਾਂ ਹਮਾਰਾ, ਪਿਕਚਰ ਤਾਂ ਸਵੇਰੇ ਦੇਖਾਂਗੇ ਵੀ ਕੀ ਬਣਦਾ, ਕਿਉਂਕਿ ਸਵੇਰੇ ਆਪਾਂ ਐਸੇ ਕੰਮ ਨੂੰ ਘਰੇ ਹੀ ਆ, ਸਕੂਲੇ ਨਹੀਂ ਜਾਂਦੇ। ਠੀਕ ਹੈ ਵੀ ਕਬੂਤਰ ਹੀ ਉਡਾਵਾਂਗੇ ਸਵੇਰੇ ਆਪਾਂ। ਇਹਨਾਂ ਨੂੰ ਕਰ ਲੈਣ ਦੋ ਜਿਹੜੇ ਲੱਛਣ ਕਰਦੇ, ਕੱਲ ਨੂੰ ਨਹੀਂ ਕਰਨ ਦੇਣੇ ਬਈ ਯਾਰ। ਕੱਲ ਨੂੰ ਆਪਾਂ ਵਧੀਆ ਤਰੀਕੇ ਨਾਲ ਉਡਾਵਾਂਗੇ ਆਪਾਂ ਇਹਨਾਂ ਨੂੰ। ਤੰਗ ਤਾਂ ਨਹੀਂ ਕਰਦੇ ਜਾਨਵਰ ਨੂੰ, ਵੀ ਐਂ ਵੀ ਡੰਡਾ ਹੀ ਦੇ ਦਾਂਗੇ ਜਾਨਵਰ ਤੇ, ਪਿਆਰ ਨਾਲ। ਠੀਕ ਆ ਬਈ, ਪਿਆਰ ਨਾਲ ਉਡਾਵਾਂਗੇ, ਸਵੇਰੇ ਉਡਾਵਾਂਗੇ। ਉਧਰ ਨੂੰ ਵੜ ਗਿਆ ਜਾਨਵਰ ਉਹ ਜਿਹੜਾ ਦੂਜਾ ਬੱਚਾ ਉਡਾਇਆ ਸੀ ਮੈਂ, ਮੇਰੇ ਖਿਆਲ ਚ ਉਹ ਟਾਹਲੀਆਂ ਟੁੱਲੀਆਂ ਤੇ ਬਹਿ ਬੂ ਗਿਆ। ਤੇ ਇੱਕ ਨਾਲ ਦਾ ਆਉਂਦਾ ਉਹ ਫਿਰਦਾ, ਤੇ ਇੱਕ ਪਤਾ ਨਹੀਂ ਕਿੱਧਰ ਗਏ। ਦੋ ਆਪਣੇ ਆ ਫਿਰਦੇ ਤਾਂ ਇੱਥੇ ਕਿੱਥੇ ਆ, ਵਿਖਦੇ ਨਹੀਂ। ਤੇ ਉਹ ਮੇਰੇ ਖਿਆਲ ਚ ਇਕੱਲਾ ਹੀ ਫਿਰਦਾ ਯਾਰ। ਠੀਕ ਆ ਬਾਈ, ਹੋ ਰਿਹਾ ਨਹੀਂ, ਨੌ ਦੋ ਫਿਰਦੇ, ਦੋ ਫਿਰਦੇ ਸੱਚ, ਨਹੀਂ ਇਕੱਲਾ ਹੀ ਆ ਬਈ, ਉਹ ਚਿੜੀ ਜੀ ਸੀ। ਆ ਗਿਆ ਜੀ ਇੱਧਰ ਨੂੰ, ਆ ਦੇਖੋ ਜੀ, ਆ ਇਹ ਬੱਚਾ ਵੇਖੀਏ ਕਿਹੜਾ ਭੈਣ ਚੋ ਕਿਤੇ। ਉਹ ਆਏ ਮੇਰੇ ਖਿਆਲ ਸਾਫ ਬੱਚਾ ਜਿਹੜਾ ਟਾਹਲੀ ਤੇ ਜਾਂਦਾ। ਇਹਨੂੰ ਵੀ ਸਿੱਧਾ ਕਰ ਲਾਂਗੇ ਆਪਾਂ ਹੁਣ, ਸਿੱਧੇ ਕਰਨ ਤੇ ਹੀ ਆ ਸਾਰੇ ਕੰਮ ਆਪਾਂ। ਦੋ ਬੱਚੇ ਉਡਾਏ ਸੀ ਨਾ ਜਿਹੜੇ ਮਤਲਬ ਨਵੇਂ, ਇੱਕ ਤਾਂ ਉੱਡਦਾ ਫਿਰਦਾ, ਇੱਕ ਸਾਲਾ ਬਹਿ ਗਿਆ ਟਾਹਲੀ ਟੂਲੀ ਤੇ ਜਾ ਕੇ, ਤੇ ਆਪਣੇ ਵਾਲੇ ਦੋਨੇ ਝੋਟੇ ਫਿਰਦੇ ਆ। ਠੀਕ ਆ ਬਈ, ਉਹਨਾਂ ਦੇ ਮੂਡ ਤੇ ਡਿਪੈਂਡ ਆ, ਜੇ ਉੱਡਣਾ ਤਾਂ ਉਹਨਾਂ ਨੇ ਉੱਡਣਾ, ਨਹੀਂ ਉੱਡਣਾ ਤਾਂ ਨਹੀਂ ਉੱਡਣਾ। ਠੀਕ ਆ ਬਈ, ਆਪਣੇ ਵਰਗੇ ਆ ਉਹ। ਤੇ ਬਾਕੀ ਆਪਾਂ ਜਵਾਰ ਵੱਢੀਏ ਯਾਰ ਪਸ਼ੂਆਂ ਵਾਸਤੇ, ਕਬੂਤਰਾਂ ਵਾਸਤੇ ਕਣਕ ਪਾਉਣੇ ਆ, ਪਸ਼ੂਆਂ ਨੂੰ ਜਵਾਰ ਪਾਉਣੇ ਆ ਜੀ। ਬਸ ਗਰਮੀ ਆ ਹੁਣ, ਇਹੋ ਜਿਹੀਆਂ ਗੱਲਾਂ ਨਿਕਲਦੀਆਂ ਜੀ ਮੂੰਹ ਚੋਂ ਜੀ।